ਆਪ ਸੋਸਾਇਟੀ ਵੀ ਦੇਖਣ ਵਾਲੇ ਸਾਰੇ ਦਰਸ਼ਕਿਆਂ ਦਾ ਹਾਰਦਿਕ ਸਵਾਗਤ ਹੈ ਦਰਸ਼ਕੋ ਜਿਨ੍ਹਾਂ ਲਗਾਤਾਰ ਆਸ ਆਪਣੇ ਚੈਨਲ ਦੇ ਮਾਧਿਅਮ ਘਣਤੋਂ ਹੀ ਖਬਰਾਂ ਤੱਕ ਸਰਵੋਣੇ ਮਰ ਅੱਜ ਜਿਹੜੀ ਖਬਰ ਮੈਂ ਤੁਹੰਦੇ ਕਰਨ ਸਾਂਝੀ ਕਰ ਲਗਾ ਦਰਸ਼ਕੋ ਕੋਈ ਦੂਰ ਦੀ ਨਹੀਂ ਹੈ ਸਾਡੇ ਬਿਸ਼ਨਾਹ ਕਰਨੇ ਕ ਲੱਗਦਾ ਗਰਾਂ ਗੰਡਲੀ ਹੈ ਜਿੱਥੇ ਤਾਂ ਮੇਰੇ ਕਨੇ ਪ੍ਰਾਤੋ ਦਿਖਾ ਦਰਸ਼ਨ ਕੁਮਾਰ ਸਵੇਰੇ ਸਬਜੀ ਦਾ ਕੰਮ ਕਰਦਾ ਤੇ ਸਵੇਰੇ ਮੰਡੀ ਸਬਜੀ ਜਿੱਲੇ ਕਿਰਦਨ ਚੰਦਾ ਤੇ ਕੁਜਵਾਨੀ ਰੋਡ ਉਪਰ ਇੱਕ ਬੰਦੂ ਰਖ ਗਰਾਂ ਪੋਂਦਾ ਦਰਸ਼ਕੋ ਉੱਥੇ ਕੋ ਪੁੱਲ ਵੀ ਆ ਜਿਸ ਨੂੰ ਬਲੋਲ ਖੱਡ ਬੋਲਨੇ ਡੋਗਰੀ ਭਾਸ਼ਾ ਵਿੱਚ ਉੱਥੇ ਜਿਹੜੇ ਭਰਾ ਕੋਤੇ ਟਾਇਲਟ ਵਗੈਰਾ ਕਰਨ ਲਈ ਉਤਰਦਾ ਤਾਂ ਉੱਥੇ ਕੁਛ ਹੀ ਜਿਹੜੇ ਨਸ਼ਾ ਤਸਕਰ ਅੱਛੇ ਜਾਂ ਕੇ ਅੱਛੇ ਇਸ ਗੱਲ ਇਹ ਮੈਨੂੰ ਸਮਝ ਨਹੀਂ ਲੱਗਦੀ ਹੈ ਕਿ ਆਏ ਦਿਨ ਜਿਹੜਾ ਇੰਨਾ ਕ੍ਰਾਈਮ ਵਾਧਾ ਜ਼ਿਆਦਾ ਕਿ ਜਿਹਦੇ ਵਿੱਚ ਦੱਸਿਆ ਜ਼ਿਆਦਾ ਕਿ ਜਿਹੜੀ ਇਹ ਘਟਨਾ ਰੋਜ਼ ਦੇਖਣ ਲਈ ਮਿਲਦੀ ਹੈ ਮਰ ਇਹ ਘਟਨਾ ਪਹਿਲਾਂ ਨਹੀਂ ਦੇਖਣ ਲਈ ਮਿਲਦੀਆਂ ਕਿ ਜਿਹਦੇ ਵਿੱਚ ਦੱਸਿਆ ਜ਼ਿਆਦਾ ਕਿ ਤੇਜ ਦਾਰ ਹਥਿਆਰ ਦਰਸ਼ਕੋ ਦੱਸਨੇ ਕਰਨੇ ਦਰਸ਼ਨ ਕੁਮਾਰ ਕੋਲੋਂ 20000 ਰੁਪਏ ਲੁੱਟਿਆ ਗਿਆ ਦਰਸ਼ਕੋ ਬੜੀ ਵੱਡੀ ਅਪਡੇਟ ਦਿੰਦੇ ਕਰਨ ਮੈਂ ਸਾਂਝੀ ਕਰਨੇ ਦੀ ਕੋਸ਼ਿਸ਼ ਕਰ ਰਹਾ ਹਾਂ ਅਸ ਵੀ ਆਪਣੇ ਚੈਨਲ ਦੇ ਮਾਧਮ ਕਰਨੇ ਪੁਲਿਸ ਪ੍ਰਸ਼ਾਸਨ ਅਗੇ ਵੀ ਅਪੀਲ ਕਰਗੇ ਕਿ ਜਿੰਨਾ ਤੋਂ ਇੰਨੀ ਸ਼ਕਤੀ ਕਰਾ ਦਿਓ ਥੋੜੀ ਜੀ ਸ਼ਕਤੀ ਇੰਦੇ ਉ ਦਿੱਖਣ ਲਈ ਮਿਲਾਦੀਆਂ ਨਾ ਇਹ ਪਹਿਲਾਂ ਸਾਡੇ ਜੰਮੂ ਕਸ਼ਮੀਰ ਵਿੱਚ ਇਹ ਲਈ ਘਟਰਾਣੇ ਦਿਖਣ ਲਈ ਮਿਲਦੀਆਂ ਸਾਰੀ ਗੱਲਬਾਤ ਕਰਕੇ ਦਰਸ਼ਨ ਕੁਮਾਰ ਕਰਨ ਦੇ ਕਰਨੇ ਕਿ ਕਿ ਆਖਣ ਚਾਹਤ ਦਰਸ਼ਨ ਕੁਮਾਰ ਜੀ ਕੀ ਗੱਲਬਾਤ ਹੋਈ ਇਸ ਵਾਰੇ ਸਵੇਰੇ ਮੈਂ 4:30 ਕਹਾਂ ਨਗਲੇ 5 ਵਜੇ ਮੇਰੇ ਨਾਲ ਗੱਲ ਹੋਈ ਬੰਦੂਰਾ ਕੋ ਪੋਲਾ ਉਪਰ ਨਾ ਬਾਥਰੂਮ ਕਰਨ ਲੈ ਚਾਹਤਾ ਤੇ ਬਸ ਉੱਤ ਕਰੀਏ ਬਠਾ ਅੱਗੇ ਸਰਦਾਰ ਨੇ ਲਾਇਆ ਮੋਟਰਸਾਈਕਲ ਤੇ ਮੇਰੇ ਕੋਲ ਆਇਆ ਹੁਣ ਮੇਰੀ ਚਾਬੀ ਗੱਡੀ ਮੈਂ ਚਾਬੀ ਜਿਹੜੇ ਥੱਲੇ ਲੈ ਚਾਹਤਾ ਤੇ ਚਾਬੀ ਗੱਡੀ ਕੋਠੀ ਉੱਪਰ ਸਾਡੇ ਕੋਲ 깔 ਲੱਗੇ ਫਿਰ ਉਹਦੇ ਬਾਅਦ ਉਹਨੇ ਸੋਚਿਆ ਕਿ ਇਹਨਾਂ ਇਹ ਮੰਨਣਾ ਨਹੀਂ ਆ ਫਿਰ ਉਹਨੇ ਮੇਰੇ ਟੋਕਾ ਕੱਢਿਆ ਫਟ ਮਾਰਿਆ ਮੈਂ ਆ ਥੱਗੇ ਨਹੀਂ ਕਰੀ ਕਰੀੜਿਆ ਅੱਤ ਸਿਰ ਸਿਰ ਬਚਾਇਆ ਅੱਥ ਗਰੀਏ ਠੀਕ ਆ ਫਿਰ ਉਹਨੇ ਮੈਂ ਕੀ ਕਿਤਾ ਉਹਨ ਮੇਰਾ ਬੀਆਰ ਤੇ ਆ ਬਣਾ ਬੋਜੇ ਮੇ ਹੱਥ ਲੱਗਾ ਦੇਖਿਆ ਮੇ ਖੁਨ ਹੁਣ ਹੋਇਆ ਫਿਰ ਮੇਰਾ ਉਹਨੇ 20000 ਰੁਪਏ ਕੱਢਿਆ ਤੇ ਨਸ਼ੀਆ ਦਸ਼ਕ কুমার ਜੀ ਕਿੰਨੀ ਦੇ ਰਹੀ ਹੋ ਤੁਸੀਂ ਸਬਜ਼ੀ ਦਾ ਕੰਮ ਕਰਦੇ ਹੋ ਰੋਜ਼ ਤੋਂ ਉਸ ਰਸਤੇ ਪਰ ਲੱਗਦੇ ਰਹੇ ਜੀ ਰੋਜ਼ ਨਗਦੇ ਮੈਂ ਘਟ ਘਾਟੇ 35 ਸਾਲ ਹੋ ਗਿਆ ਕੰਮ ਕਰਦੇ ਇਹ ਸਬਜ਼ੀ ਦਾ ਕੰਮ ਕਰਦੇ ਮਰ ਸਾਡੇ ਜੰਮੂ ਵਿੱਚ ਪਹਿਲਾਂ ਤੇ ਨਹੀਂ ਇਹ ਘਟਣਾ ਦਿਖਣ ਲਈ ਮਿਲਦੀ ਜਿਹੜੀ ਹੂੰ ਦਿਖਣ ਲਈ ਮਿਲਦਾ ਨਹੀਂ ਲੱਭਾਈਆਂ ਜਿਆਦਾ ਇਹ ਪਹਿਲਾਂ ਨਹੀਂ ਕੋਈ ਵੀ ਨੇਰੇ ਜਾਓ ਭਾਏ 2 ਵਜੇ ਆਉ 2:30 ਵਜੇ ਜੁੱਲੇ ਮਰਜ਼ੀ ਕੋ ਟੈਨਸ਼ਨ ਨਹੀਂ ਆਇਆ ਹੂੰ ਜਿਹੜੀ ਨਾ ਉਹ ਬੜਾ ਖਤਰਾ ਜੀ ਦਾ ਤੋ ਹੀ ਕੀ ਲੱਗਦਾ ਇਹਦੇ ਪਿੱਛੇ ਕੋ ਨਸ਼ੇ ਦਾ ਵੀ ਕਾਰਨ ਹੋ ਹੀ ਸਕਦਾ ਉਹ ਨਸ਼ੇ ਦਾ ਪੂਰਾ ਕਾਲ ਚਿੰਦਿਆਂ ਨੇ ਚਟਾ ਲਾ ਜਾਂਦਾ ਪੁਰਾਣੀ ਉਹ ਲੁਟਾ ਦੇ ਮਾਰਾਂ ਦੇ ਲੋਕ ਹੀ ਪਗ ਆਏ ਦਿਨਸ ਘਟਨਾ ਦਿਖਣ ਲਈ ਸਾਨੂੰ ਮਿਲਾ ਦਈਏ ਨੇ ਖਾਸ ਕਰ ਸਾਡੇ ਜੰਮੂ ਵਿੱਚ ਇਹ ਚੀਜ਼ ਨਹੀਂ ਦਿਖਣ ਲਈ ਮਿਲਦੀ ਪਹਿਲਾਂ ਆਦੇ ਜੁਪੀ ਬਿਹਾਰ ਵਿੱਚ ਚੀਜ਼ਾਂ ਮਿਲਦੀ ਪਹਿਲਾਂ ਬਿਹਾਰ ਬਿਹਾਰ ਲੁੱਟਦੇ ਹੁਣ ਬਿਹਾਰਾ ਛੱਡਿਏ ਤੇ ਸਾਡੇ ਜੰਮੂ ਜਾਈ ਆ ਦਰਸ਼ਕੋ ਤੋ ਦਿਖ ਸਕਦੇ ਹੋ ਕਿ ਸਾਫ ਇੰਦਾ ਇਹ ਗੱਲ ਆਖਣਾ ਹੈ ਕਿ ਇਹ ਜਿਹੜੀ ਖਬਰਾਂ ਜਿਹੜੀਆਂ ਜੁਪੀ ਬਿਹਾਰ ਵਿੱਚ ਹੁੰਦੀਆਂ ਕਿਉਂਕਿ ਸਾਡੇ ਜਿਹੜੇ ਜੰਮੂ ਕਸ਼ਮੀਰ ਦੇ ਲੋਕ ਇਨੇ ਆਲੇ-ਪਾਲੇ ਆਲੇ-ਪਾਲੇ ਲੋਕ ਨੇ ਇਨੇ ਕਿ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਜਿਹੜੀ ਚੀਜ਼ਾਂ ਜਿਹੜੀਆਂ ਦਿਖਣ ਲਈ ਮਿਲਾ ਦਈਏ ਨੇ ਰੋਜ਼ ਆਏ ਦਿਨ ਇੱਕ ਘਟਨਾ ਦਿਖਣ ਲਈ ਮਿਲਦੀ ਹੈ ਨਾ ਦਰਸ਼ਕੋ ਤ ਇਸੇ ਆਟੋ ਕਰਨ ਦੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹਾ ਬੱਚੇ ਪਾਲਦਾ ਹਾ ਮਰ ਤੋ ਦਿਖ ਸਕਦੇ ਉਹਦਾ ਸਾਫ਼ ਹੀ ਇਹ ਗੱਲ ਬੋਲਣਾ ਹੈ ਆਪ ਕੈਮਰਾ ਵੀ ਉਹਨੇ ਹੀ ਇਹ ਗੱਲ ਬਾਤ ਬੋਲੀ ਕਿ ਮੀ ਆਪਣੇ ਆਟੋ ਦੀ ਕਿਸ਼ਤ ਰੱਖੀ ਦੀ ਕਿ ਤੋਹੀਂ ਪਤਾ ਕਿ ਪਹਿਲੀਆਂ ਡੇਟਾ ਸਟਾਰਟ ਹੋਈ ਚੁੱਕੀ ਦੀ ਨ ਪਹਿਲੀ 2 1 2 ਤਰੀਕ ਹੈ ਦਰਸ਼ਕੋ ਜਿੰਨਾ ਤੁਹੀਂ ਪਤਾ ਕਿ ਉਹਦੇ ਵਿੱਚ ਦਰਸ਼ਨ ਕੁਮਾਰ ਨੇ ਆਪਣੇ ਪੈਸੇ ਕਿਤਨੇ ਤੇ 20000 ਰੁਪਏ ਇੱਕ ਟੋਕੇ ਦੀ ਟੋਕੇ ਦੇ ਜੋਰ ਆਪਰ ਕੇ ਦਰਸ਼ਕੋ ਤੋ ਦਿਖ ਸਕਦੇ ਕਿ 20000 ਰੁਪਏ ਲੀਏ ਦਰਸ਼ਨ ਕੁਮਾਰ ਕੋਲ ਆ ਤੇ ਚੋਰ ਰਫੂਚ ਕਰ ਲਈ ਚੁਕਿਤ ਨੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਮ ਕੰਨੇ ਐਸਪੀ ਜਿਹੜੇ ਹੈਡਕ quarters ਸ਼ਾਦ ਰਾਥਰ ਹੋਰ ਨਾਲਸ ਹੁੰਦੇ ਕੰਨੇ ਵੀ ਗੱਲ ਇਹ ਅਪੀਲ ਕਰਕੇ ਕਿ ਇਸਪਰਾ ਦੀ ਜਰੂਰ ਮਦਦ ਕੀਤੀ ਜਾਏ ਕਿਉਂਕਿ ਰੋਜ਼ ਅਸੀਂ ਦਿਖਾਦੇ ਕਿ ਜੰਮੂ ਕਸ਼ਮੀਰ ਪੁਲਿਸ ਵੀ ਬੜਾ ਅੱਛਾ ਕਾਰਜ ਕਰਦੀ ਲੱਭਦੀ ਹੈ ਕਿ ਰੋਜ਼ ਅਸੀਂ ਦੀ ਵੀ ਖਬਰਾਂ ਕਰਨੇ ਉਹਦੇ ਵਿੱਚ ਵੀ ਜਿੰਨੇ ਵੀ ਨਸ਼ਾ ਤਸਕਰ ਹਨ ਕੱਲ ਵੀ ਅਸੀਂ ਇੱਕ ਖਬਰ ਕੀਤੀ ਮੀਰਾ ਸਾਹ ਪੁਲਿਸ ਸਟੇਸ਼ਨ ਦੇ ਜਿੱਥੇ ਸੱਤ ਨਸ਼ਾ ਤਸਕਰੇ ਗੀ ਪਕੜਿਆ ਗਿਆ ਮਰ ਦਰਸ਼ਕੋ ਬੜੀ ਵੱਡੀ ਅਪਡੇਟ ਮੈਂ ਤੁਹਾਂ ਦੇ ਕੰਨੇ ਸਾਂਝੀ ਕਰਾਦਾ ਇੱਕ ਉਹ ਤੋਂ ਦੂਰ ਦੀ ਸਾਡੇ ਬਿਸ਼ਨਾ ਵਿਧਾਨ ਸਭਾ ਖੇ ਦਰਸ਼ਨ ਕੁਮਾਰ ਨੇ ਸਾਫੀ ਇਹ ਗੱਲ ਬੋਲੇ ਕਿ ਮੀ 35 ਸਾਲ ਹੋਈ ਹੈ ਇਸ ਮੰਡੀ ਵਿੱਚ ਜੰਦੇ ਰੋਜ਼ ਉਸ ਰਸਤੇ ਉਪਰ ਜਾਂਦਾ ਮਰੇ ਘਟਨਾ ਦਿਖਣੇ ਲਈ ਨਹੀਂ ਮਿਲਦੀਆਂ ਮੁਰੂ ਨੇ ਸਾਡੇ ਜੰਮੂ ਕਸ਼ਮੀਰ ਵਿੱਚ ਵੀ ਇਹ ਘਟਨਾ ਦਿਖਣੇ ਲਈ ਮਿਲਦੀਆਂ ਨੇ ਇੱਕ ਟੋਕੇ ਦੇ ਯੋਰ ਉਪਰ ਤੋਂ ਦਿਖ ਸਕਦੇ ਕਿ ਦਰਸ਼ਨ ਕੁਮਾਰੋਂ ਨੇ ਸਾਫੀ ਇਹ ਗੱਲ ਬਾਤ ਬੋਲੀਏ ਕਿ ਜਿਲੇ ਉਹਨੇ ਟੋਕਾ ਦੱਸਿਆ ਤੇ ਮੈਂ ਅੱਗੇ ਆਪਣਾ ਹੱਥ ਕਰ ਲਿਆ ਕਾਸ਼ ਉਹ ਦਰਸ਼ਨ ਕੁਮਾਰੋਂ ਇਹ ਹੱਥ ਨਹੀਂ ਅੱਗੇ ਕਰਦੇ ਤਾਂ ਕੋਈ ਇਸ ਇਸ ਘਟਨਾ ਦਾ ਕੋਈ ਹੋਰ ਅੰਜਾਮ ਵੀ ਹੋ ਹੀ ਸਕਦਾ ਉਹਦੇ ਬਾਅਦ ਇਹ ਟੋਕਾ ਦੱਸਨੇ ਕਨੇ ਦਰਸ਼ਨ ਕੁਮਾਰੋਂ ਦੇ ਕੋਲ 20000 ਰੁਪਏ ਜੜ ਲਿਏ ਚੋਰ ਰਫੂ ਚੱਕਰੇ ਦਰਸ਼ਨ ਕੁਮਾਰੋਂ ਦੇ ਭਰਾ ਤਾਂ ਜਿਹੜੀ ਇਹ ਘਟਨਾਈ ਹੈ ਸਰ ਇੱਕ ਘਟਨਾ ਤੇ ਬਹੁਤ ਦੁਖਦਾਈ ਘਟਨਾ ਹੈ ਔਰ ਇਹ ਮੇਰੇ ਭਰਾ ਦੀ ਜਾਨ ਬਚੀ ਅਸਰ ਆਫ ਰਿਹਾ ਕਿ ਸਿੱਧੇ ਚਲੋ ਗੇਸ ਹੋ ਗਏ ਲੇਕਿਨ ਸਾਡੇ ਭਰਾ ਦੀ ਜਾਨ ਬਚ ਗਈ ਸਾਡੇ ਤਾਂ ਇਹ ਬਹੁਤ ਵੱਡੀ ਗੱਲ ਹੈ ਗੱਲ ਇਹ ਹੈ ਕਿ ਇਹ ਨਹੀਂ ਹੋਣਾ ਚਾਹੀਦਾ ਔਰ ਜੁਪੀ ਵਿਹਾਰ ਨਹੀਂ ਹੈ ਅਸਟਾਲੇ ਲੋਕ ਖਵਾਨ ਪਾਂਦੇ ਹੈਗੇ ਜੁਪੀ ਵਿਹਾਰ ਨਹੀਂ ਹੈ ਸਾਡੇ ਜੰਮੂ ਕਸ਼ਮੀਰ ਔਰ ਜੰਮੂ ਕਸ਼ਮੀਰ ਇੱਕ ਹਿੰਦੁਸਤਾਨ ਦਾ ਕਾਂਜਾ ਹੈ ਪੂਰੇ ਤਾਜ ਕੀ ਹੈ ਅੱਛਾ ਰੱਖਣਾ ਵਾਸਤੇ ਸਾਰੇ ਲੋਕਾਂ ਦਾ ਸੰਲੋਪ ਚਾਹਦਾ ਮੈਂ ਅਪੀਲ ਕਰਨਾ ਚਾਹੁੰਦਾ ਆ ਲੋਕਾਂ ਕੀ ਵੀ ਕਰਨਾ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਸਾਫ਼ ਸੁਥਰੇ ਜੋ ਠੀਕ ਕਰੋ ਆਪਣਾ ਕੰਮ ਕਰੋ ਇਹ ਵੀ ਜਿਵੇਂ ਮੈਂਤ ਕਰਾਰ ਮੈਂਤ ਕਰੀ ਖਾਓ ਇਸ ਤਰ੍ਹਾਂ ਲੂਟਬਾਰ ਨਹੀਂ ਕਰੋ ਅਗਰ ਲੂਟਬਾਰ ਹੋ ਰਹੀ ਹੈ ਤੇ ਇਹ ਲੂਟਬਾਰ ਅਗਲੇ ਵੀ ਜਾਂ ਜਾਈ ਸਕਦੀ ਹੈ ਤੇ ਤੁਹਾਡਾ ਵੀ ਘਰ ਪਰੇਸ਼ਾਨਾ ਜੇ ਲੂਟਬਾਰ ਕਰਦੇ ਹੁੰਦਾ ਵੀ ਘਰ ਪਰੇਸ਼ਾਨ ਸੁਖ ਉਹ ਵੀ ਨਹੀਂ ਹੈ ਲੇਕਿਨ ਪੁਲਿਸ ਅੱਜ ਪੁਲਿਸ ਦੀ ਗੱਲ ਕਰਦੇ ਤੇ ਪੁਲਿਸ ਉੱਪਰ ਵੀ ਇਹ ਗੱਲ ਨਹੀਂ ਕਰ ਸਕਦੇ ਕਿ ਪੁਲਿਸ ਬਹੁਤ ਅੱਛਾ ਕੰਮ ਕਰਨ ਦੇਦੀ ਹੈ ਅੱਜ ਦੇ ਟਾਈਮ ਦੇ ਵਿੱਚ ਪੁਲਿਸ ਬਹੁਤ ਹੀ ਅੱ ਲੇਕਿਨ ਪਲੀਜ਼ ਅਗੇ ਦੁਬਾਰਾ ਇਹ ਅਪੀਲ ਕਰਨਾ ਚਾਹੁੰਦਾ ਮੇਰਾ ਭਰਾ ਦਰਸ਼ਨ ਲਾਲ ਬਹੁਤ ਗਰੀਬ ਆਦਮੀ ਹੈ ਔਰ ਇਹਨੇ ਥੋੜਾ ਥੋੜਾ ਪੈਸੇ ਕਰੀਏ 5-700 ਰੁਪਏ ਦੀ ਦਿਹਾੜੀ ਲਾਉਂਦਾ ਪੈਸੇ ਜੋੜ ਜੋੜੀ ਆਪਣੀ ਕਿਸ਼ਤ ਪੂਰੀ ਕਰਦਾ 12000 ਰੁਪਏ ਦੀ ਆਟੋ ਦੀ ਕਿਸ਼ਤ ਹੈ ਔਰ 12 ਤਰੀਕ ਦੀ ਕਿਸ਼ਤ ਲੱਗਣੀ ਹੈ ਔਰ ਇਹ 12 ਤਰੀਕ ਨੂੰ ਕਿਸ਼ਤ ਆਣੀ ਹੈ ਕਿਸ਼ਤ ਕਿੱਥੋਂ ਦੇਣੀ ਹੈ ਔਰ ਕਿਸ਼ਤ ਡਿਊ ਹੋ ਜਾਂਦੀ ਹੈ ਤੇ ਉਹ ਕਿਸ਼ਤ ਆਟੋ ਔਰ ਫਾਈਨਲ ਸਾਰੇ ਉਹ ਪਰੇਸ਼ਾਨ ਕਰ ਦੇਣਾ ਤੇ ਅਸ ਅਪੀਲ ਕਰਨਾ ਚਾਹੁੰਦੇ ਆ ਤੁਹਾਡੀ ਤਰਫਾਂ ਮੀਡੀਆ ਤਰਫਾਂ ਅਪੀਲ ਕਰਨਾ ਚਾਹੁੰਦੇ ਆ ਕਿ ਪੁਲਿਸ ਹੀ ਕਰਨਾ ਚਾਹੁੰਦੇ ਆ ਕਿ ਜਿਹੜਾ ਇਹ ਚੋਰ ਹੈ ਜੋ ਵੀ ਹੈ ਚੋਰ ਹੈ ਜੋ ਵੀ ਹੈ ਇਸ ਪਕੜਿਆ ਜਾਏ ਉਰੇ ਸਾਹਮਣੇ ਲਾਇਆ ਜਾਏ ਔਰ ਇਹਦੇ ਕੋਲ ਵਾਰਦਾਤ ਜਿਹੜੀ ਇਹਨਾਂ ਕੀਤੀ ਹੈ ਇਹਦੇ ਕੋਲ ਰਿਕਵਰ ਕੀਤੀ ਜਾਏ ਔਰ ਇਸੀ ਸਜ਼ਾ ਦਿੱਤੀ ਜਾਏ ਦੁਬਾਰਾ ਕਰੇ ਇਹ ਕੋਈ ਕੰਮ ਨਾ ਕਰੇ ਬਸ ਜਈ ਇਹ ਅਪੀਲ ਕਰਾ ਚਾਹੁੰਦਾ ਦਰਸ਼ਨ ਕੁਮਾਰ ਜੀ ਜਿੰਦਿਆ ਦੇ ਇੱਕ ਗੱਲ ਤੁਸੀਂ ਪੁੱਛ ਕੇ ਜ਼ਿਲ੍ਹੇ ਤੁੰਦ ਕਨੇ ਵਾਰਦਾਤ ਹੋਈ ਹੈ ਸਵੇਰੇ ਕਿੰਨੇ ਵਜੇ ਦਾ ਟਾਈਮ ਹਾਂ ਭਈ 5 ਵਜੇ ਤੇ ਜ਼ਿਲ੍ਹੇ 5 ਵਜੇ ਸਵੇਰੇ ਉਸ ਤੋਂ ਬਾਅਦ ਉਹ ਪੁਲਿਸ ਸਟੇਸ਼ਨ ਗਏ ਜੀ ਕਿਹੜੇ ਪੁਲਿਸ ਸਟੇਸ਼ਨ ਗਏ ਤੇ ਕੀ ਉਹਨੇ ਬੋਲੇ ਤੇ ਕੀ ਦੱਸਿਆ ਉਹਨੇ ਕੇਸ ਨਾਲ ਉਹਨੇ ਬੋਲੇ ਕਿ ਰਿਪੋਰਟ ਲਿਖਾਈ ਠੀਕ ਹੁਣ ਬੋਲੇ ਕਿ ਜੇ ਲੋ ਦਿਖਣਾ ਪਏ ਕੀ ਕਰਨਾ ਠੀਕ ਪਸੇ ਬ ਸਾਥੀਓ ਤੋਂ ਦਿਖਸੋ ਦਿਵ ਦਰਸ਼ਨ ਕੁਮਾਰੋਂ ਦਾ ਸਾਫ ਹੀ ਆਖਣਾ ਹੈ ਕਿ ਮੈਂ ਜਿੰਨਾ ਅਮਰੀਕ ਨੇ 5 ਬਈਕ ਨੇ ਵਾਅਦਾ ਤੋਹੀ ਹੈ ਬੰਦੂ ਨੌਰਤੀ ਨੇ 70 ਕੋ ਕੇ ਪਤ ਨੀ ਨੰਬਰ ਲੱਗੀ ਹੈ ਕਿਉਂਕਿ ਇਹ ਕੋਈ ਯੂਪੀਪੀਆਰ ਨਹੀਂ ਸਾਡੇ ਲੋਕਲ ਲੋਕ ਜਿਹੜੇ ਘਰਾਂ ਦੇ ਨਾਲ ਚੋਰੀਆਂ ਤੇ ਆਏ ਦਿਨ ਜਿਹੜੀਆਂ ਕੱਟਣਾ ਦਿਖਣੇ ਲਈ ਮਿਲਦੀਆਂ ਨਾ ਸਾਡੇ ਇਸ ਵੀਡੀਓ ਕੀ ਸ਼ੇਅਰ ਕਰਿਓ ਇਸ ਤੋਂ ਫੇਰ ਬਿਸ਼ਨਾ ਕਰਨ ਲਈ ਹੈ ਕੁਮਾਰ ਹੋਰ ਨਾ ਕਿ 35 ਸਬਜੀ ਦਾ ਕੰਮ ਕਰਦੇ ਦਿਖਣੇ ਲਈ ਨਵਾਂ ਰਵਾਜ ਸਾਡੇ ਜੰਮੂ ਕਸ਼ਮੀਰ ਵਿੱਚ ਚੱਲ ਚੁਕੇ ਦਾ ਆਏ ਦਿਨ